ਪਾਪਣ ਇੰਦਰਾ ਦੇ ਪੁੱਤ ਰਾਜਾ ਵੜਿੰਗ ਨੇ ਬਿਆਨ ਦਿੱਤਾ ਸੀ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਖਾਲਿਸਤਾਨ ਨਹੀਂ। ਤੇ ਰਾਜਾ ਵੜਿੰਗ ਦੇ ਇਸ ਬਿਆਨ ਦਾ Gangveer Singh Rathour ਨੇ ਪੂਰੀ ਤਰ੍ਹਾਂ Postmortem ਕੀਤਾ ਹੈ। ਉਹਨਾਂ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਲਿਖਿਆ ਕਿ ਰਾਜਾ ਵੜਿੰਗ ਨੇ ਇਹ ਬਿਆਨ ਕਾਂਗਰਸ ਨੂੰ ਜਿਤਾਉਣ ਲਈ ਨਹੀਂ, ਸਗੋਂ ਸਿੱਧਾ ਸਿੱਖ ਹਲਕਿਆਂ ਵਿੱਚ ਕਾਂਗਰਸ ਨੂੰ ਹਰਾਉਣ ਲਈ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਗਾਂਧੀ ਪਰਿਵਾਰ ਦੀ ਕਿਰਪਾ ਹੋਣ ਕਰਕੇ ਹੀ ਇਹ ਪ੍ਰਧਾਨ ਬਣਿਆ। ਉਹਨਾਂ ਦਾ ਕਹਿਣਾ ਹੈ ਕਿ ਤਰਨਤਾਰਨ ਇੱਕ ਪੰਥਕ ਹਲਕਾ ਹੈ, ਜਿੱਥੇ ਅਤੀਤ ਦੀਆਂ ਕਾਂਗਰਸ ਸਰਕਾਰਾਂ ਵੇਲੇ ਲੋਕਾਂ ਨੂੰ ਵੱਡੇ ਪੱਧਰ ਉੱਤੇ ਫਰਜ਼ੀ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ ਗਿਆ ਹੈ। ਸੂਬਾ ਸਰਹੰਦ ਨਾਮ ਦਾ ਪੁਲਸੀਆ ਪੰਜਾਬ ਦੀ ਕਾਂਗਰਸ ਸਰਕਾਰ ਦੇ ਰਾਜ ਦਾ ਹੀ ਖੜਾ ਕੀਤਾ ਹੋਇਆ ਸੂਬੇਦਾਰ ਸੀ, ਜਿਸ ਨੇ ਸਭ ਤੋਂ ਵੱਧ ਤਸ਼ੱਦਦ ਹੀ ਇਸ ਇਲਾਕੇ ਦੇ ਵਿੱਚ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅੰਦਰ ਖਾਤੇ ਕਾਂਗਰਸ ਦੇ ਹੀ ਕੁਝ ਲੀਡਰ ਇਸ ਬਿਆਨ ਤੋਂ ਖਫਾ ਚੱਲ ਰਹੇ ਹਨ। ਜੇਕਰ ਕਾਂਗਰਸ ਇਸ ਚੋਣ ਦੇ ਵਿੱਚ ਚੌਥੇ ਨੰਬਰ ਉੱਤੇ ਆਈ ਤਾਂ ਅਗਲੀ ਚੋਣ ਦੇ ਵਿੱਚ ਉਸਦੀ ਸਰਕਾਰ ਬਣਨ ਦੀਆਂ ਆਸਾਂ ਵੀ ਸਿੱਧੇ ਤੌਰ ਉੱਤੇ ਘਟ ਜਾਣਗੀਆਂ। ਸੋ ਰਾਜਾ ਵੜਿੰਗ ਦੇ ਬਿਆਨ ਦਾ ਇੱਕ ਮਤਲਬ ਇਹ ਵੀ ਨਿਕਲ ਕੇ ਆ ਰਿਹਾ ਕਿ ਉਸਨੇ ਮੁੱਖ ਮੰਤਰੀ ਬਣਨ ਦੇ ਸੁਪਨੇ ਲੈ ਰਹੇ ਕਈ ਬਜ਼ੁਰਗ ਅਤੇ ਸੀਨੀਅਰ ਕਾਂਗਰਸ ਲੀਡਰਾਂ ਨੂੰ ਵੀ ਖਤਮ ਕਰਨ ਦਾ ਮਸੌਦਾ ਤਿਆਰ ਕਰ ਦਿੱਤਾ ਹੈ, ਕਿਉਂਕਿ ਖੁਦ ਉਹ ਲੋਕ ਸਭਾ ਮੈਂਬਰ ਹੋਣ ਕਰਕੇ ਅਜਿਹੀ ਦੌੜ ਤੋਂ ਬਾਹਰ ਸਮਝੇ ਜਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਹਿੰਦੁਸਤਾਨ ਜਾਂ ਖਾਲਸਾ ਰਾਜ ਬਾਰੇ ਕਾਵਾਂ ਵਾਂਗ ਕੂਕਣ ਦੇ ਨਾਲ ਕੁਝ ਨਹੀਂ ਹੋਣਾ ਤੇ ਰਾਜਾ ਵੜਿੰਗ ਇਸ ਬਾਰੇ ਕੁਝ ਫੈਸਲਾ ਲੈਣ ਦੀ ਕਰਤੂਤ ਨਹੀਂ ਰੱਖਦਾ, ਪਰ ਜੇਕਰ ਇਹ ਖੁਦ ਸੂਬੇਦਾਰ ਬਣ ਜਾਵੇ ਤਾਂ ਦੂਸਰਾ ਮੀਰ ਮੰਨੂ ਜ਼ਰੂਰ ਬਣ ਸਕਦਾ ਹੈ।